ਵੀਡੀਓ ਦੇ ਵਿੱਚ ਤੁਸੀਂ ਬੰਦ ਦਰਵਾਜ਼ਾ ਦੇਖ ਰਹੇ ਹੋ ਬਠਿੰਡਾ ਮਹਿਲਾ ਥਾਣੇ ਦਾ। ਮਹਿਲਾ ਥਾਣਾ ਤਾਂ ਐਵੇਂ ਹੀ ਬਦਨਾਮ ਹੋ ਗਿਆ, ਪਰ ਅਸਲ ਕਾਰਾ ਕੀਤਾ ਇੱਥੇ ਭੁੱਚੋ ਦੇ DSP ਦੇ ਦਫ਼ਤਰ ਵਿੱਚ। ਮਾਮਲਾ ਇਹ ਹੈ ਕਿ ਪਰਮਜੀਤ ਕੌਰ, ਜੋ ਕਲਿਆਣ ਸੁੱਖੇ ਦੀ ਰਹਿਣ ਵਾਲੀ ਹੈ, ਉਹਦੇ ਘਰ ਵਾਲੇ ਤੇ ਉਸਦੇ ਦੋ ਬੱਚਿਆਂ ਦੇ ਖਿਲਾਫ ਕੋਈ ਪਰਚਾ ਦਰਜ ਕੀਤਾ ਗਿਆ ਸੀ। ਇਸ ਔਰਤ ਦਾ ਕਹਿਣਾ ਕਿ ਇਹ ਪਰਚਾ ਝੂਠਾ ਸੀ ਤੇ ਝੂਠੇ ਮਾਮਲੇ ਦੇ ਵਿੱਚ ਵੀ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ। ਬੇਗੁਨਾਹੀ ਦੀ ਗੁਹਾਰ ਲਵਾਈ, ਇਨਕੁਆਰੀ ਲੱਗ ਗਈ। ਇਨਕੁਆਰੀ DSP Bhucho Ravinder Singh ਕੋਲੇ ਲੱਗੀ। ਮਾਮਲਾ ਇੱਥੋਂ ਹੀ ਸ਼ੁਰੂ ਹੁੰਦਾ ਹੈ ਕਿ ਇਹਨਾਂ ਨੂੰ ਬੇਗੁਨਾਹ ਦੇਣ ਦੇ ਲਈ DSP ਦਾ ਗਨਮੈਨ ਰਾਜਕੁਮਾਰ ਕਹਿੰਦਾ ਹੈ ਕਿ ਭਾਈ 5 ਲੱਖ ਰੁਪਏ ਦਿਓ ਤੇ ਮਾਮਲਾ ਹੁਣੇ ਨਿਬੇੜ ਦਿੰਨੇ ਆ। ਅੱਗੋਂ ਪਰਮਜੀਤ ਕੌਰ ਨੇ ਸਾਰਾ ਲੈਣ ਦੇਣ ਕੋਈ 2-2.5 ਲੱਖ ਰੁਪਏ ਦੇ ਵਿੱਚ ਨਿਬੇੜ ਲਿਆ ਤੇ ਅੱਜ ਯਾਨੀ ਕਿ ਮੰਗਲਵਾਰ ਨੂੰ ਉਹਨੇ 1 ਲੱਖ ਰੁਪਈਆ ਜਿਹੜਾ ਹੈ ਪਵਨ ਕੁਮਾਰ ਨੂੰ ਦੇ ਦਿੱਤਾ ਤੇ ਪਵਨ ਕੁਮਾਰ ਨੇ ਇਹ 1 ਲੱਖ ਰੁਪਈਆ DSP ਸਾਹਿਬ ਦੀ ਗੱਡੀ ਦੀ ਡਿੱਗੀ ਦੇ ਵਿੱਚ ਰੱਖ ਦਿੱਤਾ। ਆ ਬਲੇਰੋ ਗੱਡੀ, ਆਹੀ ਬਲੇਰੋ ਗੱਡੀ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਫੇਰ ਕੀ, ਮਾਰ ਲਿਆ ਛਾਪਾ ਵਿਜੀਲੈਂਸ ਨੇ, ਕਰ ਲਏ ਦਰਵਾਜ਼ੇ ਬੰਦ ਤੇ DSP ਸਾਹਿਬ ਤਾਂ ਉੱਥੋਂ ਹੋ ਗਏ ਫੁਰ, ਪਤਾ ਨਹੀਂ ਕੰਧ ਟੱਪੀ ਕਿ ਕੀ ਕੀਤਾ, ਪਰ ਬਾਹਾਂ ਬੰਨ੍ਹ ਲੀਆਂ ਪਵਨ ਕੁਮਾਰ ਦੀਆਂ। ਮਾਮਲਾ ਇੱਥੇ ਹੀ ਖਤਮ ਨਹੀਂ ਹੁੰਦਾ ਕਿ ਪਵਨ ਕੁਮਾਰ ਨੇ ਇਹ ਪੈਸਾ ਆਪ ਮੰਗਿਆ, ਕਿਉਂਕਿ ਦਸਤਖਤ ਤਾਂ ਫਿਰ DSP ਸਾਹਿਬ ਦੇ ਹੀ ਹੋਣੇ ਸੀ।
ਤੁਸੀਂ ਇੱਥੇ ਪਹੁੰਚੇ ਹੋ DSP Bhucho ਦੇ ਆਫਿਸ।
ਇਹ ਪਰਮਜੀਤ ਕੌਰ ਸੀਗੀ, ਵਾਸੀ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ। ਇਹਨਾਂ ਨੇ ਕੰਪਲੇਂਟ ਕੀਤੀ ਸੀ ਸਾਡੇ ਕੋਲੇ ਕਿ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਜਿਹੜਾ ਹੈ 70 ਨੰਬਰ ਮੁਕੱਦਮਾ 25 ਦਰਜ ਹੋਇਆ ਸੀ ਨਥਾਣੇ ਥਾਣੇ ਵਿੱਚ। ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਹਸਬੈਂਡ ਤੇ ਉਹਨਾਂ ਨੂੰ ਉਹਨਾਂ ਦਾ ਸੀ ਵਰਜਨ ਸੀ ਵੀ ਉਹਨਾਂ ਦੇ ਹਸਬੈਂਡ ਤੇ ਉਹਨਾਂ ਬੱਚੇ ਨੂੰ ਜਿਹੜਾ ਗਲਤ ਨੋਮੀਨੇਟ ਕੀਤਾ ਹੈਗਾ। ਉਹਨਾਂ ਨੇ ਇਸ ਸੰਬੰਧੀ ਬੇਗੁਨਾਹੀ ਦਰਖਾਸਤ ਲਾਈ ਸੀ, ਜੋ ਜਿਹੜੀ ਹੈਗੀ ਇੱਥੇ ਡਿਪਟੀ ਸਾਹਿਬ ਨੂੰ ਮਾਰਕ ਹੋਈ ਸੀ। ਉਹਦੇ ਸੰਬੰਧ ਜਿਹੜਾ ਹੈਗਾ ਡਿਪਟੀ ਸਾਹਿਬ ਦੇ ਨਾਲ ਜਿਹੜਾ ਰੀਡਰ ਹੈਗਾ ਰਾਜਕੁਮਾਰ, ਇਹਨਾਂ ਨੇ ਜਿਹੜਾ ਹੈਗਾ ਉਹ ਦਰਖਾਸਤ ਉਹਨਾਂ ਦੇ ਹੱਕ 'ਚ ਕਰਨ ਵਾਸਤੇ ਜਿਹੜਾ ਹੈਗਾ 2 ਲੱਖ ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਜਿਹੜਾ ਹੈਗਾ ਲੱਖ ਰੁਪਏ ਅੱਜ ਰਿਸ਼ਵਤ ਲੈਂਦੇ ਸੀ, ਰੰਗੇ ਹੱਥੀਂ ਉਹਨੂੰ ਕਾਬੂ ਕੀਤਾ ਹੈ।
ਕੌਣ ਕੌਣ ਲੋਕ ਇਨਵੋਲਵ ਸੀ ਜੀ ਇਸ ਮਾਮਲੇ ਦੇ ਵਿੱਚ?
ਮੁੱਢਲੀ ਤਫਤੀਸ਼ ਜਿਹੜਾ ਹੈਗਾ ਅਸੀਂ ਜਿਹੜਾ ਰਾਜਕੁਮਾਰ ਹੈਗਾ ਰੀਡਰ ਜਿਹੜਾ ਕੰਮ ਕਰਦਾ ਸੀ, ਉਹਨਾਂ ਦਾ ਹੀ ਨਾਮ ਜੋ ਨਾਮ ਤੋਂ ਉਹਨਾਂ ਤੋਂ ਰਿਕਵਰੀ ਹੋਈ। ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਜੇਕਰ ਹੋਰ ਕਿਸੇ ਦਾ ਨਾਮ ਆਊਗਾ ਤਾਂ
ਸਰ, ਜਿਹੜੇ ਪੈਸੇ ਆ ਉਹ ਕਿੱਥੋਂ ਬਰਾਮਦ ਹੋਏ ਆ ਜੀ?
ਇਹ ਪੈਸੇ ਜਿਹੜੇ ਹੈਗੇ ਇਹਨਾਂ ਨੇ ਲੈ ਕੇ ਜਿਹੜਾ ਗੱਡੀ 'ਚ ਰੱਖ ਦਿੱਤੇ ਸੀ ਤੇ ਉਹ ਗੱਡੀ ਦੇ ਵਿੱਚੋਂ ਸਾਨੂੰ ਰਿਕਵਰ।
ਗੱਡੀ ਕਿਹਦੀ ਹੈ ਜੀ?
ਇਹ ਗੱਡੀ ਜਿਹੜੀ ਹੈਗੀ ਹੈ ਰਿਕਾਰਡ ਮੁਤਾਬਕ ਅਸੀਂ ਚੈੱਕ ਕਰ ਰਹੇ ਹਾਂ, ਜਿਹੜੇ ਉਹ ਇਸ ਵਕਤ ਖੜੀ ਹੈਗੀ ਡਿਪਟੀ ਸਾਹਿਬ ਦਫ਼ਤਰ ਖੜੀ ਹੈਗੀ ਆਫਿਸ ਦੇ ਵਿੱਚ।
ਨਹੀਂ, ਵਰਤ ਤਾਂ DSP Bhucho ਰਹੇ ਨੇ।
ਹਾਂ, ਜਿਹੜੀ ਹੈਗੀ ਆ, ਹਾਂ, DSP Bhucho ਵਰਤ ਰਹੇ, ਪਰ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਜੇਕਰ ਉਹ ਡਿਪਟੀ ਸਾਹਿਬ ਦਾ ਵੀ ਕੋਈ ਰੋਲ ਆਊਗਾ ਤਾਂ ਉਹਨਾਂ ਦੇ ਖਿਲਾਫ ਵੀ ਪ੍ਰੋਪਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਊਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
Thank you.
ਤੁਹਾਡਾ ਕੀ ਕੰਪਲੇਂਟ ਕੀਤੀ ਸੀ ਤੁਸੀਂ?
ਪਰਮਜੀਤ ਕੌਰ ਨਾਮ ਹੈ ਜੀ ਮੇਰਾ, ਕਲਿਆਣ ਸੁੱਖੇ ਤੋਂ। ਬਟ ਇਹਨਾਂ 20/5 ਨੂੰ ਮੇਰੇ ਹਸਬੈਂਡ ਤੇ ਦੋਨਾਂ ਬੇਟਿਆਂ ਤੇ ਇਹਨਾਂ ਨੇ ਥਾਣੇ ਥਾਣੇ 'ਚ ਪਰਚਾ ਦਰਜ ਕਰਤਾ ਜੀ, ਜਦ ਕਿ ਉਹ ਬਿਲਕੁਲ ਵੀ ਸੱਚਾਈ ਨਹੀਂ ਸੀ ਉਸ ਪਰਚੇ ਦੇ ਵਿੱਚ। ਮੈਂ ਇਹਨਾਂ ਨੂੰ ਦੁਬਾਰਾ ਆਪਣੀ ਆਪਣੀ ਐਪਲੀਕੇਸ਼ਨ ਦਿੱਤੀ ਐਸਐਸਪੀ ਸਾਹਿਬ ਦੇ ਵੀ ਇਨਕੁਆਰੀ ਵਾਸਤੇ।
ਠੀਕ ਹੈ ਜੀ।
ਉਹ ਮਾਰਕ ਹੋ ਕੇ ਇਹਨਾਂ ਨੂੰ ਆ ਗਈ ਸੀ।
ਠੀਕ ਹੈ।
ਮੈਂ ਇਹਨਾਂ ਕੋਲੇ ਗੇੜੇ ਲਾਏ ਕਾਫੀ।
ਕਿੰਨਾ ਕੋਲ ਆਈ ਸੀ ਜੀ?
DSP ਭੁੱਚੋ ਕੋਲੇ ਜੀ।
ਠੀਕ ਹੈ ਜੀ।
ਮੈਂ ਇਹਨਾਂ ਕੋਲ ਗੇੜੇ ਲਾਏ, ਕਹਿੰਦੇ ਜੀ ਬਿਆਨ ਲਿਖਾ ਦਿਓ। ਮੈਂ ਇਹਨਾਂ ਨੂੰ ਸਾਰੇ ਪ੍ਰੂਫ ਦਿੱਤੇ ਜੀ ਵੀ ਨਾ ਤਾਂ ਬੇਟੇ ਇੱਥੇ ਸੀਗੇ, ਨਾ ਹੀ ਗੱਡੀ ਇੱਥੇ ਸੀ ਜਿਹੜੀ ਵਿੱਚ ਪਾਤੀ ਆ।
ਠੀਕ ਹੈ ਜੀ।
ਸਾਰਾ ਇੱਕ ਇੱਕ ਪ੍ਰੂਫ ਟੋਲ ਪਲਾਜ਼ਿਆਂ ਦੇ, ਜਿੱਥੋਂ ਉਹਨਾਂ ਨੇ ਕੇਕ ਲਿਆ, ਉਹਨਾਂ ਦੇ ਨੰਬਰਾਂ ਦੀਆਂ ਲੋਕੇਸ਼ਨਾਂ, ਸਾਰਾ ਕੁਝ ਇਹਨਾਂ ਨੇ ਲੈ ਲਿਆ। ਬੱਚੇ ਜਮਾ ਇੱਕ ਨੰਬਰ 'ਚ ਆਏ ਵੀ ਨਹੀਂ ਹੈਗੇ ਸੀ ਇੱਥੇ, ਗਲਤ ਪਰਚਾ ਦਰਜ ਹੋਇਆ। ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਤੋਂ 5 ਲੱਖ ਦੀ ਡਿਮਾਂਡ ਕੀਤੀ।
ਕਿਹਨੇ ਕੀਤੀ ਸੀ ਜੀ?
ਇਹ ਕੀਤੀ ਜੀ ਰਾਜਕੁਮਾਰ ਜੀ ਨੇ।
ਠੀਕ ਹੈ।
ਇਹਨਾਂ ਨੇ ਕਿਹਾ ਇਹ ਸੀ ਵੀ ਮੈਨੂੰ ਵੀ DSP ਸਾਹਿਬ ਕਹਿ ਰਹੇ ਆ ਵੀ 5 ਲੱਖ ਰੁਪਏ ਲਵਾਂਗੇ।
ਠੀਕ ਹੈ ਜੀ। ਠੀਕ ਹੈ।
ਉਹ ਤੋਂ ਘੱਟ ਹੁੰਦੇ 2 ਲੱਖ ਤੇ ਆ ਗਏ ਸੀ।
ਠੀਕ ਹੈ ਜੀ।
ਉਹ 2 ਲੱਖ ਪਿੱਛੇ ਹੁਣ ਮੈਨੂੰ ਇਹਨਾਂ ਨੇ ਬਹੁਤ ਕੰਪੈਲ ਕੀਤਾ 2-3 ਦਿਨ ਵੀ ਜਲਦੀ ਦੇ ਕੇ ਜਾਓ।
ਠੀਕ ਹੈ ਜੀ।
ਉਹਦੇ ਮਾਮਲੇ 'ਚ ਅੱਜ 1 ਲੱਖ ਰੁਪਏ ਮੈਂ ਦਿੱਤਾ ਸੀ ਉਹਦੇ ਵਿੱਚ ਉਹਨਾਂ ਨੂੰ।
ਅੱਛਾ, ਇਹ ਜਿਹੜਾ ਆਪਾਂ ਗੱਲ ਕਰੀਏ, ਕਿਹਦੇ ਕਿਹਦੇ ਮਾਮਲਾ ਦਰਜ ਹੈ ਤੁਹਾਡੇ ਪਰਿਵਾਰ 'ਚ?
ਮੇਰੇ ਦੋ ਬੇਟੇ ਜੀ, ਰੁਪਿੰਦਰ ਸਿੰਘ ਤੇ ਤੀਰਥ ਸਿੰਘ ਤੇ ਹਸਬੈਂਡ ਕੁਲਵਿੰਦਰ ਸਿੰਘ, ਸਰਪੰਚ ਕਲਿਆਣ ਸੁੱਖਾ ਤੋਂ।
ਹਾਂਜੀ। ਅੱਛਾ ਜੀ। ਸਰਪੰਚ ਮੌਜੂਦਾ ਜਾਂ ਸਾਬਕਾ ਸਰਪੰਚ।
ਸਾਬਕਾ, ਸਾਬਕਾ। ਹਾਂਜੀ।
ਤੁਹਾਡੇ ਬੇਟੇ ਕੀ ਕਰਦੇ ਆ ਜੀ?
ਇਹ ਬੇਟੇ ਖੇਤੀ ਕਰਦੇ ਆ ਜੀ।
ਠੀਕ ਹੈ, ਤੇ ਫਿਰ ਇਹ ਤੁਸੀਂ ਰਿਕਾਰਡਿੰਗ ਦਿੱਤੀ ਵੀ?
ਹਾਂਜੀ, ਰਿਕਾਰਡਿੰਗ ਦਿੱਤੀ ਜੀ।
ਠੀਕ।
ਵਿਜੀਲੈਂਸ ਕਾਰਵਾਈ ਤੋਂ ਤੁਸੀਂ ਖੁਸ਼ ਹੋ ਜੀ?
ਹਾਂਜੀ, ਪੂਰੇ ਖੁਸ਼ ਹਾਂ।
ਠੀਕ ਹੈ ਜੀ। ਉਹ ਇਕੱਲਾ ਰਾਜਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ, ਤੁਹਾਨੂੰ ਲੱਗਦਾ DSP ਇਨਵੋਲਵ ਨੇ ਇਸ ਮਾਮਲੇ 'ਚ?
ਸਰ, ਹੁਣ ਇਹ ਤਾਂ ਆਪਦੇ ਆਪ ਸੋਚਣ ਵਾਲੀ ਹੈ ਵੀ ਇੰਨੀ ਰਕਮ ਕੱਲਾ ਰਾਜਕੁਮਾਰ ਤਾਂ ਲੈ ਨਹੀਂ ਰਿਹਾ, ਜਾਂ ਮੈਥੋਂ ਫੜ ਕੇ ਡਿਪਟੀ ਸਾਹਿਬ ਦੀ ਗੱਡੀ ਦੇ ਵਿੱਚ ਰੱਖਤੀ ਸਰਕਾਰੀ ਦੇ ਵਿੱਚ, ਬਿਨਾਂ ਪੁੱਛੇ ਤੋਂ ਤਾਂ ਰੱਖ ਨਹੀਂ ਸਕਦਾ ਸੀ ਉਹ।
ਠੀਕ ਹੈ ਜੀ।
ਇੱਧਰ ਗੱਡੀ 'ਚੋਂ ਰਿਕਵਰੀ ਹੋਈ ਆ ਉਹਨੂੰ 1 ਲੱਖ ਰੁਪਏ ਦੀ।
ਠੀਕ ਹੈ। ਠੀਕ ਹੈ, thank you.
ਹਾਂ, ਧੁੱਪ ਜੀ ਪੈਂਦੀ ਹੈ ਨਾ। ਕੋਈ ਨਾ ਕਰਾਂਗੇ ਥੋੜਾ।